ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵਿਕਾਸ ਕੰਮਾਂ ਦਾ ਰੀਵਿਊ ਕਰਨ ਲਈ ਜ਼ਿਲ੍ਹਾ ਵਿਕਾਸ ਤੇ ਕੁਆਰਡੀਨੇਸ਼ਨ ਅਤੇ ਮੁਲਾਂਕਣ ਕਮੇਟੀ ਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਨਗਰ ਨਿਗਮ ਅਧਿਕਾਰੀਆਂ ਨੂੰ ਕਿਹਾ ਕਿ ਸ਼ਹਿਰ ਵਿੱਚ ਸਫਾਈ ਦਾ ਸਥਾਈ ਪ੍ਰਬੰਧ ਯਕੀਨੀ ਬਣਾਇਆ ਜਾਵੇ ਅਤੇ ਕੂੜੇ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਇਸ ਦਾ ਠੋਸ ਹੱਲ ਕੀਤਾ ਜਾਵੇ। ਸਰਦਾਰ ਔਜਲਾ ਨੇ ਮੀਟਿੰਗ ਦੌਰਾਨ ਸ਼ਹਿਰ ਦੀਆਂ ਵੱਖ-ਵੱਖ ਸਮੱਸਿਆਵਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਂਦਿਆਂ ਕਿਹਾ ਕਿ ਇਹਨਾਂ ਸਮੱਸਿਆਵਾਂ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਮੀਟਿੰਗ ਦੌਰਾਨ ਵਿਧਾਇਕ doctor Kunwar Vijay Pratap Singh, police commissioner Gurpreet Singh Bhullar, commissioner Nagar Nigam Gulpreet Singh, deputy commissioner Sakshi Sahani, ਵਧੀਕ deputy commissioner Paramjit Kaur, civil surgeon doctor Kirandeep Kaur, XEN ਪ੍ਰਦੂਸ਼ਣ ਬੋਰਡ ਸੁਖਦੇਵ ਸਿੰਘ, SE Nagar Nigam Sandeep Singh ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਹਾਜ਼ਰ ਸਨ।
ਦਿਸ਼ਾ ਦੀ ਮੀਟਿੰਗ ਦੇ ਵਿੱਚ ਅਸੀਂ ਪੂਰੇ ਹੀ ਜਿਹੜੀਆਂ ਸ਼ਹਿਰ 'ਚ ਸਕੀਮ ਚੱਲ ਰਹੀਆਂ ਨੇ, ਚਾਹੇ ਕਾਰਪੋਰੇਸ਼ਨ ਦੇ ਅੰਡਰ ਹੈ, ਚਾਹੇ ਅਲੱਗ-ਅਲੱਗ ਵਿਭਾਗਾਂ ਦੇ ਅੰਦਰ ਹੈ, ਉਹਨਾਂ ਦਾ ਮੁਲਾਂਕਣ ਕਰਦੇ ਹਾਂ ਅਸੀਂ। ਔਰ ਉਹਦੇ 'ਚ deputy commissioner, commissioner of police, ਜਿੰਨੇ ਵੀ ਵਿਭਾਗਾਂ ਦੇ ਹੈੱਡ ਨੇ, ਉਹ ਸਾਰੇ ਇਹਦੇ 'ਚ ਆਉਂਦੇ ਨੇ ਔਰ ਉਹਦੇ 'ਚ ਜਿਹੜੀ ਪਿਛਲੇ ਮੀਟਿੰਗ ਕੀਤੀਆਂ ਹੁੰਦੀਆਂ, ਉਹਨੂੰ ਅਸੀਂ ਰਿਵਿਊ ਕਰਦੇ ਹਾਂ। ਇਹਦੇ 'ਚ ਕਾਰਪੋਰੇਸ਼ਨ ਦੀ ਚਾਹੇ ਸਫਾਈ ਦੀ ਗੱਲ ਹੋਵੇ, ਚਾਹੇ ਖੇਤੀਬਾੜੀ ਦੇ ਨਾਲ ਸਮੱਸਿਆਵਾਂ ਹੋਣ, ਚਾਹੇ ਪੋਲੂਸ਼ਨ ਦੀ ਗੱਲ ਹੋਵੇ, ਡੰਪ ਦੀ ਹੈ, ਤੁੰਗਢਾਬ ਡਰੇਨ ਦੀ ਹੈ ਜਾਂ ਹੋਰ ਵੀ ਜਿਹੜਾ ਵੱਧ ਰਿਹਾ ਪੋਲੂਸ਼ਨ ਹੈ ਉਹਦੀ ਗੱਲ ਹੋਵੇ, ਉਹ ਸਾਰੇ ਰਿਫਾਰਮਸ ਅਸੀਂ ਕਿਵੇਂ ਕਰ ਸਕਦੇ ਹਾਂ, ਉਹ ਸਾਰੇ 'ਤੇ ਚਰਚਾ ਰੋਜ਼ ਹੁੰਦੀ ਹੈ ਔਰ ਕਾਫੀ ਹੱਦ ਤੱਕ ਜਿਹੜੀ ਹੈ ਉਹਨਾਂ ਚੀਜ਼ਾਂ ਨੂੰ ਅਸੀਂ ਰਾਹ 'ਤੇ ਲਿਆ ਪਾਏ ਹਾਂ। ਔਰ ਇਹਦੇ ਨਾਲ ਵੱਖ ਜਿੰਨੇ ਵੀ ਵਿਭਾਗ ਨੇ, ਸੈਂਟਰ ਦੀਆਂ ਸਕੀਮਜ਼ ਨੇ, ਉਹਨਾਂ ਦੇ ਜਿਹੜੀਆਂ ਦਿੱਕਤਾਂ ਇਹਨਾਂ ਨੂੰ ਆਉਂਦੀਆਂ ਨੇ ਵਿਭਾਗਾਂ ਨੂੰ, ਉਹਨਾਂ ਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ। ਔਰ ਇਸ ਮੀਟਿੰਗ ਦੇ ਵਿੱਚ ਜਿਹੜੀਆਂ ਅਸੀਂ NGO ਨੂੰ ਵੀ ਇਨਵੋਲਵ ਕਰਦੇ ਹਾਂ, ਜਿਹੜੀਆਂ ਜਿਵੇਂ ਰਣਜੀਤ ਐਵਨਿਊ ਗਾਰਬੇਜ ਦੀ ਬੜੀ ਵੱਡੀ ਸਮੱਸਿਆ ਹੈ, ਉਹਦੇ ਬਾਰੇ ਬੜਾ ਡਿਟੇਲ ਦੇ ਵਿੱਚ ਕਾਰਪੋਰੇਸ਼ਨ ਔਰ ਟਰਸਟ ਦੋਵਾਂ ਨਾਲ ਬਹਿ ਕੇ ਉਹਦਾ ਇੱਕ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਟ੍ਰੈਫਿਕ ਪੁਲਿਸ ਦੀਆਂ ਸਮੱਸਿਆ ਨੇ ਕਾਫੀ ਜ਼ਿਆਦੀਆਂ, ਐਕਸੀਡੈਂਟ ਜਿਹੜੇ ਬਲੈਕ ਸਪੌਟ ਨੇ ਜਿੱਥੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ, ਜਿਵੇਂ ਥਾਣੇ ਆ, ਜਿਵੇਂ ਰਣਜੀਤ ਐਵਨਿਊ ਥਾਣਾ, ਇਹਨੂੰ ਉੱਥੇ ਸ਼ਿਫਟ ਕਰਨ ਦੀ ਗੱਲ ਹੈ, ਗੁਮਟਾਲਾ ਪੁਲਿਸ ਚੌਂਕੀ ਨੂੰ ਸ਼ਿਫਟ ਕਰਨ ਦੀ ਗੱਲ, ਉਹ ਰਸਤੇ ਰੁਕੇ ਨੇ ਔਰ ਉਹਦੇ ਨਾਲ ਜਿਹੜੀਆਂ ਜਨਰਲ ਰੋਡ ਨੇ ਉਹਨਾਂ ਦੇ ਟ੍ਰੈਫਿਕ ਸਮੂਥ ਚੱਲ ਸਕੇ, ਉੱਥੇ ਕੋਈ ਇਨਕਰੋਚਮੈਂਟ ਨਾ ਹੋਵੇ, ਕੋਈ ਇਲੀਗਲੀ ਤੌਰ 'ਤੇ ਕੋਈ ਰੇਹੜੀ ਨਾ ਲੱਗੇ, ਕੋਈ ਹੋਰ ਚੀਜ਼ ਨਾ ਲੱਗੇ, ਉਹਦੇ ਵਾਸਤੇ ਇਨਸ਼ੋਰ ਕਰਨਾ ਕਿ ਤਾਂ ਕਿ ਜਿਹੜੀ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਇਸ ਵੇਲੇ ਬਣ ਗਈ ਹੈ, ਉਹਦੇ ਨਾਲ ਕਿਵੇਂ ਨਜਿੱਠਿਆ ਜਾਂਦਾ, ਟ੍ਰੈਫਿਕ ਨੂੰ ਕਿਵੇਂ ਮੂਵ ਕਰਾਇਆ ਜਾ ਸਕਦਾ, ਵਨ ਵੇ ਕੀਤੀ ਜਾ ਸਕਦੀ ਹੈ, ਉਹ ਪਲਾਨ ਨੂੰ ਅਸੀਂ ਡਿਸਕਸ ਇਹਦੇ ਵਿੱਚ ਕਰਦੇ ਹਾਂ। ਕ੍ਰਾਈਮ ਜਿਹੜਾ ਵੱਧ ਰਿਹਾ ਉਹਦੇ 'ਤੇ ਚਰਚਾ ਕੀਤੀ ਹੈ। ਜਿਵੇਂ ਸਰਕਾਰ ਨੇ ਇੱਕ ਇਨੀਸ਼ੀਏਟਿਵ ਲਿਆ, ਡਰੱਗਸ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਹੈ, ਉਹਨੂੰ ਅਸੀਂ ਕਿਵੇਂ ਵਧੀਆ ਤਰੀਕੇ ਨਾਲ ਸਪੋਰਟ ਕਰ ਸਕਦੇ ਹਾਂ, ਉਹਦੇ 'ਤੇ ਅਸੀਂ ਚਰਚਾ ਕੀਤੀ। ਜਿਹੜੇ ਡਰੱਗਸ ਜਿਨ੍ਹਾਂ ਦਾ ਮਿਲਣਾ ਨਹੀਂ, ਉਹਨਾਂ ਨੇ ਬਾਅਦ ਦੇ ਵਿੱਚ ਡਰੱਗ ਟਟੋਲਣਾ ਆ, ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰ 'ਚ, ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਜਾਣਾ, ਉਹਦੇ ਬਾਰੇ ਚਰਚਾ ਕੀਤੀ। ਮੈਂ ਇਹਦੇ ਮਾਧਿਅਮ ਰਾਹੀਂ ਆਪ ਜੀ ਦੇ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਵੀ ਨਸ਼ਾ ਕਰਦੇ ਨੇ, ਉਹਨਾਂ ਨੂੰ ਤੁਸੀਂ ਰੀਹੈਬਿਲਿਟੇਸ਼ਨ ਸੈਂਟਰ ਔਰ ਡੀ ਐਡਿਕਸ਼ਨ ਸੈਂਟਰਾਂ 'ਚ ਭਰਤੀ ਜ਼ਰੂਰ ਕਰਾਓ। ਜੇ ਕੋਈ ਸਮਾਜ ਦਾ ਅਸੀਂ ਪੁੰਨ ਕਰ ਸਕਦੇ ਹਾਂ, ਜਿਹੜੇ ਸਮਾਜ ਸੇਵਕ ਨੇ ਜਾਂ ਕੋਈ ਮੁਹੱਲਿਆਂ 'ਚ ਨੇ, ਬਲਾਕਾਂ 'ਚ ਨੇ, ਜ਼ਿਲ੍ਹੇ 'ਚ ਨੇ, ਉਹਨਾਂ ਨੂੰ ਮੇਰੀ ਇੱਕ ਬੇਨਤੀ ਹੈ, ਰੋਜ਼ ਦੇ ਇੱਕ ਦੋ ਬੱਚਿਆਂ ਨੂੰ ਲਿਜਾ ਕੇ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾਓ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ। ਜੇ ਹੁਣ ਉਹਦੇ ਵਿਰੁੱਧ ਕੋਈ ਮੁਹਿੰਮ ਚੱਲੀ ਹੈ ਤੇ ਸਾਡਾ ਇੱਕ ਵੈਸੇ ਜਨਰਲ ਫਰਜ਼ ਬਣਦਾ ਕਿ ਉਹਨੂੰ ਆਪਾਂ ਸਪੋਰਟ ਕਰੀਏ।